ਉਹ ਪੰਥ ਦਾ ਪੁੱਤ ਆ, ਸਾਰੀਆਂ ਉਹਦੀਆਂ ਮਾਵਾਂ ਹੀ ਆ, ਮੈਂ ਇਕੱਲੀ ਨਹੀਂ ਉਹਦੀ ਮਾਂ, ਸਾਰੀਆਂ ਮਾਵਾਂ ਨੂੰ ਬਹੁਤ ਪਿਆਰ ਕਰਦੀ। ਖਾਲੜਾ ਸਾਹਿਬ ਦੀ ਬਹੁਤ ਕੁਰਬਾਨੀ ਸੀ ਕੌਮ ਨੂੰ, ਉਦੋਂ ਵੀ ਇਹ ਜਿਹੜਾ ਮਤਲਬ ਬਹੁਤ ਵੱਡੀ ਗਲਤੀ ਹੋ ਗਈ ਉਹਨਾਂ ਨੂੰ ਹਰਾ ਕੇ। ਚਲੋ ਹੋ ਸਕਦਾ ਨੈਟ ਦਾ ਯੁੱਗ ਨਹੀਂ ਸੀ, ਕੌਮ ਇੰਨੀ ਜਾਗਰੂਕ ਨਹੀਂ, ਪਰ ਹੁਣ ਕੌਮ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਲੋਕਾਂ ਦੇ ਮਨਾਂ 'ਚ ਅੰ*ਮ੍ਰਿ*ਤ+ਪਾ*ਲ ਪ੍ਰਤੀ ਪਿਆਰ ਆ। ਐਰਕਾ ਸਾਨੂੰ ਪੂਰਾ ਅਹਿਸਾਸ ਆ ਕਿ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਹੋਊ। ਸਾਨੂੰ ਕਹਿਣ ਦਾ ਲੋਕ ਮੌਕਾ ਹੀ ਨਹੀਂ ਦਿੰਦੇ ਵੀ ਅਸੀਂ ਕਹਿੰਦੇ ਨਹੀਂ ਵੀ ਤੁਸੀਂ ਵੋਟਾਂ ਪਾਓ, ਆਪ ਮੁਹਾਰੇ ਲੋਕ ਆਣ ਆਣ ਕੇ ਕਹਿੰਦੇ ਵੀ ਤੁਹਾਨੂੰ ਵੋਟਾਂ ਪਾਵਾਂਗੇ ਤੇ ਸਾਡੇ ਧੀਆਂ ਪੁੱਤ ਬਚ ਜਾਣ।
ਅੰ*ਮ੍ਰਿ*ਤ+ਪਾ*ਲ ਸਿੰਘ ਉਹਨਾਂ ਨਾਲ ਗੱਲਬਾਤ ਹੋਈ ਫੋਨ ਦੇ ਉੱਤੇ ਜਾਂ ਕਿਸੇ ਪਰਿਵਾਰਕ ਮੈਂਬਰ ਨੇ ਕੋਈ ਗੱਲਬਾਤ ਕੀਤੀ ਹੋਵੇ, ਉਹਨਾਂ ਨੂੰ ਕੀ ਰਿਪੋਰਟ ਦਿੱਤੀ ਜਾ ਰਹੀ ਹੈ ਔਰ ਉਹ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਜਾ ਰਿਹਾ? ਨੌਜਵਾਨਾਂ ਨੂੰ ਸੁਨੇਹਾ, ਕੋਈ ਜੇਲ੍ਹ ਚੋਂ ਸੁਨੇਹਾ ਨੌਜਵਾਨਾਂ ਵਾਸਤੇ ਭੇਜਿਆ ਉਹਨਾਂ? ਦੂਜੀ ਪਾਰਟੀਆਂ ਆਪਣੇ ਆਪਣੇ ਕਲੇਮ ਕਰਦੀਆਂ ਨੇ, ਉਹ ਕਹਿੰਦੀਆਂ ਅਸੀਂ ਪੰਥਕ ਹਾਂ, ਅਸੀਂ ਇਹ ਹਾਂ। ਤੁਸੀਂ ਕਿਵੇਂ ਵੇਖਦੇ ਹੋ, ਤੁਹਾਨੂੰ ਕੀ ਲੱਗਦਾ ਹੈ ਖਡੂਰ ਸਾਹਿਬ ਵਾਸਤੇ?
ਵੇਖੋ, ਅਸੀਂ ਕਿਸੇ ਪਾਰਟੀ ਨੂੰ ਜਵਾਬ ਦੇਣਾ ਨਹੀਂ ਚਾਹੁੰਦੇ, ਸੰਗਤ ਹੀ ਜਵਾਬ ਦੇ ਰਹੀ ਆ। ਸੰਗਤ ਦਾ ਉਤਸ਼ਾਹ ਵੇਖ ਲਓ ਵੀ ਕਿਹੜੇ ਬੰਦੇ ਦੇ ਚੰਗੇ ਕੰਮਾਂ ਨੂੰ ਸੰਗਤ ਚੁਣ ਰਹੀ ਆ। ਸੰਗਤ ਨੂੰ ਜੋ ਚੰਗਾ ਲੱਗਦਾ, ਜਿਹੜਾ ਚੰਗਾ ਲੱਗਦਾ ਸੰਗਤ ਉਹਨੂੰ ਚੁਣੇ। 6 ਮਹੀਨਿਆਂ 'ਚ ਇੰਨਾ ਚੰਗਾ ਲੱਗਦਾ, ਸੰਗਤਾਂ ਚੁਣ ਰਹੀਆਂ, ਸੰਗਤਾਂ ਜਵਾਬ ਦੇ ਰਹੀਆਂ। ਇਹ ਪੰਥਕ 40 ਸਾਲਾਂ ਦੇ ਸੀ ਤੇ ਸੰਗਤਾਂ ਚੁਣਨ ਇਹਨਾਂ ਨੂੰ।
ਚੋਣ ਪ੍ਰਚਾਰ ਦਾ ਅੱਜ ਅਖੀਰਲਾ ਦਿਨ ਹੈ, ਕੁਝ ਹੀ ਘੰਟੇ ਬਾਕੀ ਨੇ ਔਰ ਖਡੂਰ ਸਾਹਿਬ ਦੇ ਵਿੱਚ ਪੰਥਕ ਲਹਿਰ ਬਣਦੀ ਹੋਈ ਨਜ਼ਰ ਆ ਰਹੀ ਹੈ। ਪਿਛਲੇ ਕਈ ਦਿਨਾਂ ਤੋਂ ਜਿੱਥੇ ਵੱਖ-ਵੱਖ ਪਾਰਟੀਆਂ ਪ੍ਰਚਾਰ ਕਰ ਰਹੀਆਂ ਹੈ, ਉੱਥੇ ਹੀ ਗੱਲ ਕਰੀਏ ਆਜ਼ਾਦ ਉਮੀਦਵਾਰ ਭਾਈ ਅੰ*ਮ੍ਰਿ*ਤ+ਪਾ*ਲ ਸਿੰਘ ਖਾਲਸਾ ਹੋਣਾਂ ਦੀ, ਤਾਂ ਖਡੂਰ ਸਾਹਿਬ ਦੇ ਵਿੱਚ ਅੱਜ ਅਖੀਰਲੇ ਦਿਨ ਮੋਟਰਸਾਈਕਲ ਰੈਲੀ ਕੱਢੀ ਜਾ ਰਹੀ ਹੈ। ਅੰ*ਮ੍ਰਿ*ਤ+ਪਾ*ਲ ਸਿੰਘ ਹੋਣਾਂ ਦੇ ਮਾਤਾ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਮਾਤਾ ਜੀ, ਕਿਵੇਂ ਵੇਖਦੇ ਹੋ ਅਖੀਰਲਾ ਦਿਨ, ਮਾਂ ਦੇ ਵਾਸਤੇ ਅੱਜ ਅਖੀਰਲਾ ਦਿਨ ਚੋਣ ਪ੍ਰਚਾਰ ਦਾ, ਕੀ ਖਡੂਰ ਸਾਹਿਬ ਦੀ ਹਵਾ ਨਜ਼ਰ ਆਉਂਦੀ ਹੈ ਤੁਹਾਨੂੰ?
ਬਹੁਤ ਹੀ ਖੁਸ਼ੀ ਵਾਲਾ ਦਿਨ ਆ ਕਿ ਇੰਨੀ ਸੰਗਤਾਂ ਦੀ ਲਹਿਰ ਆ, ਬਹੁਤ ਹੀ ਸੰਗਤਾਂ 'ਚ ਉਤਸ਼ਾਹ ਵਾ। ਵੇਖੋ ਤੁਸੀਂ ਆਪ ਹੀ ਵੇਖੋ ਵੀ ਆਪ ਮੁਹਾਰੇ ਸੰਗਤਾਂ ਦਾ ਕੋਈ ਇਕੱਠ ਦਾ ਪਤਾ ਹੀ ਨਹੀਂ ਵੀ ਕਿੰਨਾ ਕੁ ਆ। ਬਹੁਤ ਹੀ ਸੰਗਤਾਂ 'ਚ ਉਤਸ਼ਾਹ ਵਾ ਤੇ ਬਹੁਤ ਹੀ ਮੈਂ ਸੰਗਤਾਂ ਦਾ ਧੰਨਵਾਦ ਕਰਦੀ ਕਿ ਇੰਨਾ ਪਿਆਰ ਦੇ ਰਹੀ।
ਮਾਤਾ ਜੀ, ਜਦੋਂ ਇੱਕ ਉਹ ਦਿਨ ਯਾਦ ਕਰਦੇ ਹੋ ਜਦੋਂ ਦਰਬਾਰ ਸਾਹਿਬ ਬੈਠੇ ਹੋਏ ਸੀ, ਜਦੋਂ ਅਜੇ ਪਤਾ ਨਹੀਂ ਸੀ ਕਿ ਚੋਣ ਲੜਨੀ ਹੈ ਨਹੀਂ ਲੜਨੀ, ਔਰ ਉਸ ਤੋਂ ਬਾਅਦ ਜਦੋਂ ਤੁਸੀਂ ਜੱਲੂਪੁਰ ਆਉਂਦੇ ਹੋ ਔਰ ਪ੍ਰਚਾਰ ਸ਼ੁਰੂ ਕਰਦੇ ਹੋ, ਇੱਕ ਉਹ ਦਿਨ ਤੇ ਅੱਜ ਇਹ 30 ਤਰੀਕ ਦਾ ਦਿਨ, ਕਿੰਨਾ ਅੰਤਰ ਵੇਖਿਆ ਔਰ ਲੋਕਾਂ 'ਚ ਕੀ ਤੁਸੀਂ ਬਦਲਾਅ ਵੇਖਿਆ? ਲੋਕ ਆਪ ਮੁਹਾਰੇ ਨਾਲ ਤੁਰਦੇ ਹੋਏ ਨਜ਼ਰ ਆਏ?
ਵੇਖੋ, ਉੱਥੇ ਵੀ ਅਸੀਂ ਗੁਰੂ ਮਹਾਰਾਜ ਦੇ ਓਟ ਆਸਰੇ ਨਾਲ ਉਹਦੇ ਚਰਨਾਂ 'ਚ ਹੀ ਬੈਠੇ ਸੀ। 2-2.5 ਮਹੀਨੇ ਅਸੀਂ ਬਹੁਤ ਅਰਦਾਸਾਂ ਕੀਤੀਆਂ ਤੇ ਅਰਦਾਸਾਂ ਦਾ ਫਲ ਗੁਰੂ ਮਹਾਰਾਜ ਦਿੰਦਾ। ਉਹਨੇ ਸਾਨੂੰ ਅਰਦਾਸਾਂ ਦਾ ਫਲ ਦਿੱਤਾ। ਜਦੋਂ ਅਸੀਂ ਅਨਾਉਂਸ ਕੀਤਾ ਤੇ ਸੰਗਤ ਆਪ ਮੁਹਾਰੇ ਸਾਡੇ ਕੋਲ ਆਉਣੀ ਸ਼ੁਰੂ ਹੋ ਗਈ। ਬਹੁਤ ਹੀ ਸੰਗਤਾਂ ਨੇ ਪਿਆਰ ਦਿੱਤਾ।
ਹਾਲਾਂਕਿ ਤੁਹਾਡੇ ਵਾਸਤੇ ਵੀ ਇਹ ਪੂਰਾ ਮਹੀਨਾ ਬਹੁਤ ਸ਼ਡਿਊਲ ਤੁਹਾਡਾ ਬਿਜ਼ੀ ਰਿਹਾ। ਸਵੇਰੇ ਸਵੇਰੇ ਹੀ ਦੱਸਦੇ ਸੀ, ਸਵੇਰੇ 5:30 ਵਜੇ ਵੀ ਜਾ ਜਾ ਕੇ ਚੋਣ ਪ੍ਰਚਾਰ ਸ਼ੁਰੂ ਕਰਨਾ ਪੈਂਦਾ ਸੀ, ਮੀਟਿੰਗਾਂ ਕਰਨੀਆਂ ਪੈਂਦੀਆਂ ਸੀ।
ਅੰ*ਮ੍ਰਿ*ਤ+ਪਾ*ਲ ਸਿੰਘ ਉਹਨਾਂ ਨਾਲ ਗੱਲਬਾਤ ਹੋਈ ਫੋਨ ਦੇ ਉੱਤੇ ਜਾਂ ਕਿਸੇ ਪਰਿਵਾਰਕ ਮੈਂਬਰ ਨੇ ਕੋਈ ਗੱਲਬਾਤ ਕੀਤੀ ਹੋਵੇ, ਉਹਨਾਂ ਨੂੰ ਕੀ ਰਿਪੋਰਟ ਦਿੱਤੀ ਜਾ ਰਹੀ ਹੈ ਔਰ ਉਹ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਜਾ ਰਿਹਾ ਹੈ?
ਫੋਨ ਤੇ ਵੇਖੋ 3 ਮਹੀਨੇ ਹੋ ਗਏ ਬੰਦ ਹੋਇਆ ਫੋਨ, ਤੇ ਉਹਨਾਂ ਦੀ ਸਿੰਘਣੀ ਹਫ਼ਤੇ ਬਾਅਦ ਮਿਲਦੀ ਆ, ਉਹ ਸਾਨੂੰ ਮਿਲ ਕੇ ਦੱਸਦੀ ਆ। ਸਾਡੀ ਉਹਨਾਂ ਨਾਲ ਗੱਲ ਨਹੀਂ ਹੋ ਰਹੀ। ਉਹਦੇ ਚਾਚਾ ਜੀ ਗਏ ਪੇਪਰ ਸਾਈਨ ਕਰਾਉਣ, ਉਧਰ ਵੀ ਕੋਈ ਖਾਸ ਗੱਲ ਨਹੀਂ ਹੋਈ, ਸਾਈਨ ਕਰਦੇ ਟਾਈਮ ਲੰਘ ਗਿਆ। ਹੁਣ ਅਸੀਂ ਬਾਅਦ 'ਚ ਹੀ ਮਿਲਾਂਗੇ ਉਹਨਾਂ ਨੂੰ।
ਸਿੰਘਣੀ ਜਿਵੇਂ ਤੁਸੀਂ ਜ਼ਿਕਰ ਕੀਤਾ ਜਾਂਦੇ ਨੇ, ਤਾਂ ਕੁਝ ਕਿਹਾ ਉਹਨਾਂ ਨੇ ਕਿ ਪ੍ਰਚਾਰ ਕਿਵੇਂ ਕਰਨਾ ਹੈ, ਕੀ ਕੁਝ ਗੱਲਾਂ, ਕੀ ਕੁਝ ਨੌਜਵਾਨਾਂ ਨੂੰ ਸੁਨੇਹਾ, ਕੋਈ ਜੇਲ੍ਹ ਚੋਂ ਸੁਨੇਹਾ ਨੌਜਵਾਨਾਂ ਵਾਸਤੇ ਭੇਜਿਆ ਉਹਨਾਂ ਨੇ?
ਨਹੀਂ, ਸਾਡੀ ਐਡੀ ਗੱਲ ਹੀ ਨਹੀਂ ਹੋਈ। ਉਹਨਾਂ ਨੂੰ ਟੀਵੀ ਟਾਵੀ 'ਚ ਵਹਿੰਦੇ ਖਬਰਾਂ, ਉੱਥੇ ਟੀਵੀ ਲੱਗੇ ਆ, ਉਹਨਾਂ ਨੂੰ ਪਤਾ ਵੀ ਸੰਗਤ ਬਹੁਤ ਜ਼ਿਆਦਾ ਪਿਆਰ ਦੇ ਰਹੀ ਆ, ਬਹੁਤ ਉਤਸ਼ਾਹ ਵਾ ਸੰਗਤਾਂ 'ਚ। ਬਾਕੀ ਵਾਹਿਗੁਰੂ ਕਿਰਪਾ ਕਰਨ, ਉਹਦਾ ਓਟ ਆਸਰਾ ਲੈ ਕੇ ਚੱਲੇ।
ਮਾਤਾ ਜੀ, ਜਦੋਂ ਲੋਕਾਂ ਜਾਂਦੇ ਹੋ ਕੀ ਅਪੀਲ ਕੀ ਕਰਦੇ ਹੋ, ਕੀ ਉਹਨਾਂ ਨੂੰ ਕੀ ਕਹਿੰਦੇ ਹੋ ਕਿ ਇਹ ਚੋਣ ਜਿੱਤਣੀ ਕਿਉਂ ਜ਼ਰੂਰੀ ਹੈ ਔਰ ਜੇ ਜਿੱਤ ਜਾਂਦੇ ਨੇ ਭਾਈ ਅੰ*ਮ੍ਰਿ*ਤ+ਪਾ*ਲ ਸਿੰਘ ਹੋਣੀ ਖਡੂਰ ਸਾਹਿਬ ਵਾਸਤੇ ਕੀ ਕਰਨਗੇ?
ਵੇਖੋ, ਸਾਡੇ ਅਪੀਲ ਕਰਨ ਤੋਂ ਪਹਿਲਾਂ ਹੀ ਲੋਕ ਮਤਲਬ ਰੋ ਰੋ ਕੇ ਸਾਡੇ ਗਾੜੀ ਅਰਦਾਸਾਂ ਬੇਨਤੀਆਂ ਕਰਦੇ ਵੀ ਛੇਤੀ ਭਾਈ ਸਾਹਿਬ ਬਾਹਰ ਆਉਣ ਤੇ ਜਿਹੜੀ ਸਾਡੀ ਨੌਜਵਾਨੀ ਨਸ਼ਿਆਂ 'ਚ ਡੁੱਬਦੀ ਜਾ ਰਹੀ ਇਹ ਬਚਾਈ ਜਾਏ। ਸਾਨੂੰ ਕਹਿਣ ਦਾ ਲੋਕ ਮੌਕਾ ਹੀ ਨਹੀਂ ਦਿੰਦੇ ਵੀ ਅਸੀਂ ਕਹਿੰਦੇ ਨਹੀਂ ਵੀ ਤੁਸੀਂ ਵੋਟਾਂ ਪਾਓ, ਆਪ ਮੁਹਾਰੇ ਲੋਕ ਆਣ ਆਣ ਕੇ ਕਹਿੰਦੇ ਵੀ ਤੁਹਾਨੂੰ ਵੋਟਾਂ ਪਾਵਾਂਗੇ ਤੇ ਸਾਡੇ ਧੀਆਂ ਪੁੱਤ ਬਚ ਜਾਣ।
ਜੀ, ਔਰ ਜਿਵੇਂ ਨਸ਼ੇ ਦਾ ਕਹਿਰ ਤਾਂ ਹੈ ਹੀ ਹੈ, ਕੋਹੜ ਪੰਜਾਬ ਨੂੰ ਲੱਗਿਆ ਹੋਇਆ ਹੈ, ਜਦੋਂ ਹੁਣ ਜਾਂਦੇ ਹੋ ਮਾਵਾਂ ਮਿਲਦੀਆਂ ਨੇ, ਮਾਵਾਂ ਦਰਦ ਉਹ ਸੁਣਾਉਂਦੀਆਂ ਨੇ ਕਿ ਹਾਂ ਪੁੱਤ ਸਾਡੇ ਨਸ਼ੇ 'ਚ ਅਜੇ ਵੀ ਲੱਗੇ ਹੋਏ ਨੇ ਤੇ ਕੋਈ ਨਾ ਕੋਈ ਬੰਦਾ, ਕੋਈ ਵਿਅਕਤੀ ਚਾਹੀਦਾ ਜਿਹੜਾ ਇਸ ਕੋਹੜ ਨੂੰ ਤੋੜ ਸਕੇ।
ਹਾਂਜੀ, ਇਹੋ ਹੀ ਤੇ ਹੈਗਾ, ਹਰ ਜਗ੍ਹਾ ਜਾਂਦੇ ਮਾਵਾਂ ਰੋਂਦੀਆਂ, ਕਈ ਵੀਡੀਓ ਵੀ ਵਾਇਰਲ ਹੋਈਆਂ ਮਾਵਾਂ ਦੀ। ਇੱਕ ਇੱਥੇ ਬਤਾਲੇ ਲਾਗੇ ਮਾਂ ਰੋਂਦੀ ਸੀ, ਉਹਦਾ ਕੱਲਾ ਪੁੱਤ ਸੀ, ਟੀਕਾ ਲਾ ਕੇ ਮਰ ਗਿਆ। ਉਦੋਂ ਉਹ ਇਕੱਠ ਵਿੱਚ ਬਹੁਤ ਰੋਈ, ਉਹਦੀ ਵੀਡੀਓ ਵੀ ਵਾਇਰਲ ਹੋਈ। ਬਾਕੀ ਇਹ ਵਾ ਵੀ ਚਲੋ ਕਿਰਪਾ ਤੇ ਵਾਹਿਗੁਰੂ ਦੀ ਹੋਣੀ ਆ, ਬਾਕੀ ਸਭ ਲੋਕਾਂ ਦਾ ਇਹੋ ਹੀ ਉਤਸ਼ਾਹ ਵਾ ਵੀ ਭਾਈ ਸਾਹਿਬ ਆਉਣਗੇ ਤੇ ਸਾਡੇ ਪੁੱਤ ਬਚ ਜਾਣਗੇ।
ਹਾਲਾਂਕਿ ਦੂਜੀ ਪਾਰਟੀਆਂ ਆਪਣੇ ਆਪਣੇ ਕਲੇਮ ਕਰਦੀਆਂ ਨੇ, ਉਹ ਕਹਿੰਦੀਆਂ ਅਸੀਂ ਪੰਥਕ ਹਾਂ, ਅਸੀਂ ਇਹ ਹਾਂ। ਤੁਸੀਂ ਕਿਵੇਂ ਵੇਖਦੇ ਹੋ, ਤੁਹਾਨੂੰ ਕੀ ਲੱਗਦਾ ਹੈ ਖਡੂਰ ਸਾਹਿਬ ਵਾਸਤੇ?
ਵੇਖੋ, ਅਸੀਂ ਕਿਸੇ ਪਾਰਟੀ ਨੂੰ ਜਵਾਬ ਦੇਣਾ ਨਹੀਂ ਚਾਹੁੰਦੇ, ਸੰਗਤ ਹੀ ਜਵਾਬ ਦੇ ਰਹੀ ਆ। ਸੰਗਤ ਦਾ ਉਤਸ਼ਾਹ ਵੇਖ ਲਓ ਵੀ ਕਿਹੜੇ ਬੰਦੇ ਦੇ ਚੰਗੇ ਕੰਮਾਂ ਨੂੰ ਸੰਗਤ ਚੁਣ ਰਹੀ ਆ। ਸੰਗਤ ਨੂੰ ਜੋ ਚੰਗਾ ਲੱਗਦਾ, ਜਿਹੜਾ ਚੰਗਾ ਲੱਗਦਾ ਸੰਗਤ ਉਹਨੂੰ ਚੁਣੇ। ਅਸੀਂ ਕਿਸੇ ਨੂੰ ਫੋਰਸ ਵੀ ਨਹੀਂ ਕਰਦੇ, ਸੰਗਤ ਆਪ ਮੁਹਾਰੇ ਜਿਹੜਾ ਚੰਗਾ, ਜਿਹਦੇ ਕੰਮ ਚੰਗੇ ਲੱਗੇ, ਜਿਹਦਾ ਉਹਨਾਂ ਨੂੰ 6 ਮਹੀਨਿਆਂ 'ਚ ਇੰਨਾ ਚੰਗਾ ਲੱਗਦਾ, ਸੰਗਤਾਂ ਚੁਣ ਰਹੀਆਂ, ਸੰਗਤਾਂ ਜਵਾਬ ਦੇ ਰਹੀਆਂ। ਇਹ ਪੰਥਕ 40 ਸਾਲਾਂ ਦੇ ਸੀ ਤੇ ਸੰਗਤਾਂ ਚੁਣਨ ਇਹਨਾਂ ਨੂੰ, ਅਸੀਂ ਤਾਂ ਮਨਾ ਨਹੀਂ ਕਰਦੇ ਕਿਸੇ ਨੂੰ।
ਔਰ ਮਾਤਾ ਜੀ, ਜਿਵੇਂ 2019 ਦੀਆਂ ਅਸੀਂ ਚੋਣਾਂ ਦੀ ਗੱਲ ਕਰੀਏ ਤਾਂ ਲੋਕ ਕਹਿੰਦੇ ਕਿ ਉਦੋਂ ਬੀਬੀ ਖਾਲੜਾ ਬਾਰੇ ਇੰਨੀ ਸੋਸ਼ਲ ਮੀਡੀਆ ਦੇ ਉੱਤੇ ਜਾਣਕਾਰੀ ਨਹੀਂ ਸੀ, ਇੰਨਾ ਪ੍ਰਚਾਰ ਨਹੀਂ ਹੋ ਪਾਇਆ। ਹੁਣ ਤਾਂ ਸੋਸ਼ਲ ਮੀਡੀਆ ਬਹੁਤ ਜ਼ਿਆਦਾ ਹੈ, ਤਾਂ ਲੱਗਦਾ ਖਡੂਰ ਸਾਹਿਬ ਵਾਲੇ ਉਹ ਬੀਬੀ ਖਾਲੜਾ ਵਾਲਾ ਦਾਗ, ਉਹ ਮਿਹਣਾ ਇਸ ਵਾਰ ਹਟਾਉਣਗੇ, ਉਹ ਲਾਉਣਗੇ?
ਲਾਉਣਗੇ। ਖਾਲੜਾ ਸਾਹਿਬ ਦੀ ਬਹੁਤ ਕੁਰਬਾਨੀ ਸੀ ਕੌਮ ਨੂੰ, ਉਦੋਂ ਵੀ ਇਹ ਜਿਹੜਾ ਮਤਲਬ ਬਹੁਤ ਵੱਡੀ ਗਲਤੀ ਹੋ ਗਈ ਉਹਨਾਂ ਨੂੰ ਹਟਾ ਕੇ। ਚਲੋ ਹੋ ਸਕਦਾ ਨੈੱਟ ਦਾ ਯੁੱਗ ਨਹੀਂ ਸੀ, ਕੌਮ ਇੰਨੀ ਜਾਗਰੂਕ ਨਹੀਂ, ਪਰ ਹੁਣ ਕੌਮ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਲੋਕਾਂ ਦੇ ਮਨਾਂ 'ਚ ਅੰ*ਮ੍ਰਿ*ਤ+ਪਾ*ਲ ਪ੍ਰਤੀ ਪਿਆਰ ਆ ਤੇ ਐਰਕਾ ਸਾਨੂੰ ਪੂਰਾ ਅਹਿਸਾਸ ਆ ਕਿ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਹੋਊਗੀ।
ਔਰ ਖਡੂਰ ਸਾਹਿਬ ਵਾਸੀਆਂ ਨੂੰ, ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਅਖੀਰ ਦੇ
ਖਡੂਰ ਸਾਹਿਬ ਵਾਸੀਆਂ ਨੂੰ ਮੈਂ ਇਹੋ ਬੇਨਤੀ ਕਰਨਾ ਚਾਹੁੰਦੀ ਕਿ ਬਹੁਤ ਉਤਸ਼ਾਹ ਨਾਲ ਅੱਗੇ ਵੀ ਤੁਸੀਂ ਮਿਹਨਤ ਕੀਤੀ ਆ ਤੇ ਹੁਣ ਵੀ ਆ 2 ਦਿਨ ਜਾਬਤੇ 'ਚ ਰਹਿ ਕੇ ਸਰਕਾਰ ਦੇ ਕਾਨੂੰਨਾਂ ਦੇ ਆਧਾਰ ਚੱਲ ਕੇ ਹੀ ਆਪਾਂ ਜੇ ਵੋਟਾਂ ਹੀ ਕਰਵਾਉਣੀਆਂ ਵਾ ਤੇ ਵੋਟਾਂ ਤੋਂ ਬਾਅਦ ਹੀ ਅਸੀਂ ਬਾਅਦ 'ਚ ਜੋ ਫੈਸਲਾ ਵਾਹਿਗੁਰੂ ਦਊਗਾ ਉਹ ਵੀ। 6 ਤਰੀਕ ਤੱਕ ਅਸੀਂ ਕੋਈ ਵੀ ਜਿੱਤ ਦਾ ਜਸ਼ਨ ਨਹੀਂ ਮਨਾਉਣਾ, ਕਿਉਂਕਿ ਸਾਡੇ ਸ਼ਹੀਦੀ ਦਿਹਾੜੇ ਆ, ਅਸੀਂ ਵਾਹਿਗੁਰੂ ਦਾ ਦੇਗ ਕਰਾ ਕੇ ਸ਼ੁਕਰਾਨਾ ਹੀ ਕਰਾਂਗੇ।
ਕਿਉਂਕਿ ਇਹ ਵੀ ਕਿਉਂਕਿ 1 ਤਰੀਕ ਤੋਂ ਘੱਲੂਘਾਰਾ ਦਿਵਸ ਜਿਹੜਾ ਹੈ ਉਹ ਸ਼ੁਰੂ ਹੋ ਜਾਣਾ ਹੈ ਔਰ 4 ਨੂੰ ਹਾਲਾਂਕਿ ਵੋਟਾਂ ਨੇ, 6 ਨੂੰ ਇੱਕ ਅਹਿਮ ਦਿਨ ਹੁੰਦਾ ਹੈ, ਤਾਂ ਕੀ ਲੱਗਦਾ ਉਸ ਤੋਂ ਬਾਅਦ ਹੀ ਕੋਈ ਜਸ਼ਨ ਜਾਂ ਕੋਈ ਵੀ ਅਜਿਹੀ ਗੱਲ ਹੈ ਉਹ ਕੀਤੀ ਜਾਵੇ?
ਅਸੀਂ ਸੰਗਤਾਂ ਨੂੰ ਅਪੀਲ ਹੀ ਕਰਦੇ ਹਾਂ ਵੀ ਜਿੱਤ ਵੀ ਪ੍ਰਾਪਤ ਵੱਡੀ ਲੀਡ 'ਚ ਹੋਣੀ ਹੈ ਤੇ ਪਰ ਕਿਸੇ ਨੇ ਵੀ ਇਦਾਂ ਦਾ ਅਸੀਂ ਕੋਈ ਜਸ਼ਨ ਨਹੀਂ ਮਨਾਉਣਾ। ਅਸੀਂ ਦੇਗ ਕਰਾਵਾਂ, ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਾਂਗੇ, ਉਹਦਾ ਓਟ ਆਸਰਾ ਲੈ ਕੇ ਚੱਲੇ ਸੀ, ਉਹਦਾ ਹੀ ਸ਼ੁਕਰਾਨਾ ਕਰਾਂਗੇ, ਕਿਉਂਕਿ ਸਾਡੇ ਸ਼ਹੀਦੀ ਦਿਹਾੜੇ ਆ।
ਮਾਂ ਦੇ ਵਾਸਤੇ ਤਾਂ ਪੁੱਤ ਹਮੇਸ਼ਾ ਹੀ ਯਾਦਾਂ ਦੇ ਵਿੱਚ ਰਹਿੰਦਾ। ਮਾਂ ਭਾਵੇਂ ਜਿੱਥੇ ਮਰਜ਼ੀ ਹੋਵੇ, ਆਪਣੇ ਪੁੱਤ ਦੀ ਅਰਦਾਸਾਂ ਹੀ ਕਰਦੀ ਰਹਿੰਦੀ ਹੈ। ਤੇ ਪਰ ਲੱਗਦਾ ਹੁਣ ਤਾਂ ਹੋਰ ਵੀ ਮਾਵਾਂ ਬਹੁਤ ਸਾਰੀਆਂ ਨੇ, ਇਕੱਲੀ ਇੱਕ ਤੁਹਾਡੀ, ਇੱਕ ਤਾਂ ਇਹ ਮਾਂ ਦੀ ਨਹੀਂ, ਹੋਰ ਵੀ ਮਾਵਾਂ ਦੀ ਜ਼ਿੰਮੇਵਾਰੀ ਬਣੀ ਹੋਈ ਹੈ।
ਬਹੁਤ, ਮੈਂ ਤਾਂ ਕਹਿੰਦੀ ਵੀ ਇਹ ਵੋਟ ਵੱਡੀ ਲੀਡ ਨਾਲ ਜਿੱਤਣ ਨਾਲ ਹੋਰ ਵੀ ਕਈ ਮਾਵਾਂ ਦੇ ਪੁੱਤ ਜਿਹੜੇ ਬਾਹਰ ਆ ਜਾਣਗੇ। ਬਾਕੀ ਉਹ ਪੰਥ ਦਾ ਪੁੱਤ ਆ, ਸਾਰੀਆਂ ਉਹਦੀਆਂ ਮਾਵਾਂ ਹੀ ਆ, ਮੈਂ ਇਕੱਲੀ ਨਹੀਂ ਉਹਦੀ ਮਾਂ, ਸਾਰੀਆਂ ਮਾਵਾਂ ਨੂੰ ਬਹੁਤ ਪਿਆਰ ਕਰਦੀ ਹਾਂ।
ਬਹੁਤ ਬਹੁਤ ਧੰਨਵਾਦ। ਤਾਂ ਅੰ*ਮ੍ਰਿ*ਤ+ਪਾ*ਲ ਸਿੰਘ ਉਹਨਾਂ ਦੇ ਮਾਤਾ ਜੀ ਹੋਣੀ ਲਗਾਤਾਰ ਚੋਣ ਪ੍ਰਚਾਰ ਕਰ ਰਹੇ ਨੇ। ਅੱਜ ਅਖੀਰਲਾ ਦਿਨ ਹੈ ਔਰ ਅਖੀਰਲੇ ਦਿਨ ਦੇ ਵਿੱਚ ਇਹ ਰੋਡ ਸ਼ੋਅ ਜੋ ਖਡੂਰ ਸਾਹਿਬ ਦੀ ਧਰਤੀ ਦੇ ਉੱਤੇ ਕੱਢਿਆ ਜਾ ਰਿਹਾ। 1 ਜੂਨ ਨੂੰ ਵੋਟਾਂ ਨੇ, ਤਾਂ ਦੇਖਣਾ ਹੋਊਗਾ ਕਿ ਇਸ ਵਾਰ ਐਮਪੀ ਖਡੂਰ ਸਾਹਿਬ ਤੋਂ ਕਿਸ ਨੂੰ ਬਣਾ ਕੇ ਇੱਥੋਂ ਦੀ ਜਿਤਾਇਆ ਜਾਂਦਾ। ਕੈਮਰਾ ਪਰਸਨ ਦਵਿੰਦਰ ਨਾਲ ਗਗਨਦੀਪ ਸਿੰਘ, pro Punjab TV.